ਜਦੋਂ ਮੂੰਹ ਦਿਖਾਉਣ ਲੱਗੇ ਤੇ ਉਹ ਲੇਡੀ ਸੀ ਜੀ। ਉਹ ਤਾਂ ਸਾਨੂੰ ਕਹਿੰਦੇ ਬਿੱਲ ਨਹੀਂ ਕਲੀਅਰ ਕੀਤਾ। ਇਹ ਡੈਡੀ ਨੂੰ ਇਨਫੈਕਸ਼ਨ ਹੋ ਗਈ ਸੀਗੀ ਜੀ। ਦੀਪਕ ਹਸਪਤਾਲ ਲੈ ਕੇ ਗਏ ਸੀ ਅਸੀਂ 5 ਦਿਨਾਂ ਤੋਂ। ਅੱਜ ਦੇ ਦਿਨ ਤੜਕੇ 6, 6:30 ਵਜੇ ਡੈਥ ਹੋ ਗਈ। ਸਾਨੂੰ ਉਹ ਕਹਿੰਦੇ ਵੀ ਥੱਲੇ ਜਾ ਕੇ ਉਹਦਾ ਬਿੱਲ ਬੁੱਲ ਕਲੀਅਰ ਕਰਾਓ। ਅਸੀਂ ਬਿੱਲ ਕਲੀਅਰ ਕਰਾ ਕੇ ਉਦੋਂ ਬਾਅਦ ਦੇ ਵਿੱਚ ਉਹ ਜਿਹੜੀਆਂ ਥੱਲੇ ਕੁੜੀਆਂ ਵਾ, ਸਾਨੂੰ ਕਹਿੰਦੇ ਵੀ ਉੱਤੇ ਜਾਓ, ਇਹ ਜਿੱਥੇ ਤੁਹਾਡਾ ਸੀਗਾ ਡੈਡੀ। ਅਸੀਂ ਉੱਥੇ ਚਲੇ ਗਏ। ਜਿਹੜੇ ਉਹ ਗਾਰਡ ਸੀ, ਉਹ ਗਾਰਡਾਂ ਨੇ ਸਾਨੂੰ ਕਿਹਾ ਵਾ ਵੀ ਤੁਹਾਡੀ ਮੋਕਚਰ 'ਚ ਬੋਡੀ ਚਲੀ ਗਈ ਆ, ਵੀ ਥੱਲੇ ਗੇਟ 'ਤੇ ਜਾ ਕੇ ਇੱਕ ਮੁਲਾਜ਼ਮ ਨੂੰ ਸਾਡੇ ਨੂੰ ਬੁਲਾਓ ਅਤੇ ਉਹ ਤੁਹਾਨੂੰ ਉੱਥੋਂ ਚੁਕਾਉਣਗੇ। ਅਸੀਂ ਕਿਹਾ ਠੀਕ ਆ ਜੀ। ਬਿੱਲ ਅਸੀਂ ਦਿਖਾਤੇ ਉਹਨਾਂ ਨੂੰ, ਕਟਾ ਕੇ ਉੱਪਰ ਵੀ ਦਿਖਾਤੇ, ਥੱਲੇ ਵੀ ਕਟਵਾ ਲਏ। ਉਦੋਂ ਬਾਅਦ ਜਦੋਂ ਚਲੇ ਗਏ ਚੱਕ ਕੇ, ਸਾਨੂੰ ਉਹਨੇ ਜਿੰਦਾ ਖੋਲ੍ਹਿਆ, ਚੁਕਾ ਕੇ ਤਿੰਨ ਡੱਬੇ ਪਏ ਸੀ ਅੰਦਰ। ਸਾਨੂੰ ਤਾਂ ਹੁਣ ਪਤਾ ਨਹੀਂ ਸੀ, ਬੋਡੀ ਪੈਕ ਕੀਤੀ ਹੋਈ ਸੀਗੀ ਉਹਨਾਂ ਨੇ। ਅਸੀਂ ਚੱਕੀ, ਉਹਨੇ ਲਦਾਈ ਮੁੰਡੇ ਨੇ ਅੰਦਰ ਜਾ ਕੇ ਜਿੰਦਾ ਖੋਲ੍ਹਿਆ, ਚਾਬੀ ਉਹਦੇ ਕੋਲ ਸੀ ਨਾ ਦੇ ਗਾਰਡ ਕੋਲੇ ਮੌਚਰ 'ਤੇ ਜਦੋਂ ਦੱਸਿਆ ਜੀ। ਅਸੀਂ ਚੱਕ ਕੇ ਘਰੇ ਲਿਆਏ। ਘਰੇ ਲਿਆ ਕੇ ਬੁੜੀਆਂ ਰੋਈ ਜਾਂਦੇ। ਚੱਲ ਪਹਿਲਾਂ ਹੀ ਸਾਡੇ ਟੈਨਸ਼ਨ ਬਹੁਤ ਜ਼ਿਆਦਾ ਪਈ ਹੋਈ ਸੀਗੀ, ਬੁਰਾ ਹਾਲ ਹੋਇਆ ਪਿਆ ਸੀ ਸਾਡਾ। ਜਦੋਂ ਅਸੀਂ ਘਰੇ ਲਿਆਂਦੇ, ਹੁਣ ਸਾਡੀ ਨਵਾਉਣ ਦੀ ਤਿਆਰੀ ਸੀਗੀ। ਮੈਂ ਥੋੜ੍ਹਾ ਜਿਹਾ ਕਿਹਾ ਵੀ ਚਲੋ, ਘਰ ਦੇ ਕਹਿਣ ਲੱਗੇ ਵੀ ਥੋੜ੍ਹਾ ਜਿਹਾ ਮੂੰਹ ਦੇਖੀਏ, ਵੀ ਇੰਨੇ ਦਿਨਾਂ ਦੇ 5-6 ਦਿਨਾਂ ਤੋਂ ਬਾਹਰ ਸੀਗੇ, ਬਾਹਲਾ ਕੁੜੀ ਕਰੀ ਜਾਂਦੀ ਸਾਡੀ ਮੇਰੀ ਭੈਣ। ਜਦੋਂ ਮੂੰਹ ਦਿਖਾਉਣ ਲੱਗੇ ਤੇ ਉਹ ਲੇਡੀ ਸੀ ਜੀ, ਪਰ ਲਗੇਲੀ।
ਮਤਲਬ ਡੈਡੀ ਦੀ ਬੋਡੀ ਨਹੀਂ ਸੀ, ਕਿਸੇ ਹੋਰ ਲੇਡੀ ਦੀ ਸੀ?
ਹਾਂ, ਲੇਡੀਜ਼ ਦੀ ਸੀਗੀ ਜੀ।
ਅੱਛਾ।
ਅਤੇ ਉਹ ਜਦੋਂ ਭੈਣ ਨੇ ਜਦ ਕੀਤੀ ਦੇਖੀ ਗਿਆ ਲੇਡੀ ਸੀ, ਫਿਰ ਇੱਕਦਮ ਅਸੀਂ ਪਰੇਸ਼ਾਨ ਹੋ ਗਏ। ਫਿਰ ਇੱਥੇ ਮੁਹੱਲੇ ਸਾਡੇ ਰੌਲਾ ਪੈ ਗਿਆ ਵੀ ਇਹ ਕੀ ਤੁਹਾਨੂੰ ਹਸਪਤਾਲ ਵਾਲਿਆਂ ਨੇ ਦਿਖਾ ਕੇ ਨਹੀਂ ਤੋਰੀ? ਅਸੀਂ ਕਿਹਾ ਸਾਰਾ ਕੁਝ ਦਿਖਾ ਕੇ ਤੋਰਿਆ, ਪਰ ਆਹ ਚੱਕਰ ਨਹੀਂ ਹੁਣ ਇੱਥੇ। ਜਦੋਂ ਬੈਗ ਖੋਲ੍ਹਿਆ ਤੇ ਬਸ ਲੇਡੀਜ਼ ਨਿਕਲੀ ਜੀ।
ਹਸਪਤਾਲ ਵਾਲੇ ਫਿਰ ਆਪਦੀ ਗਲਤੀ ਨਹੀਂ ਮੰਨਦੇ?
ਨਹੀਂ ਜੀ, ਮੰਨਦੇ ਨਹੀਂ ਗਲਤੀ ਨੂੰ ਉਹਨੇ ਮੰਨੀ ਕੁਛ ਨਹੀਂ ਉਹਨਾਂ ਤਾਂ। ਉਹ ਤਾਂ ਸਾਨੂੰ ਕਹਿੰਦੇ ਬਿੱਲ ਨਹੀਂ ਕਲੀਅਰ ਕੀਤਾ। ਅਤੇ ਬਿੱਲ ਅਸੀਂ 2 ਘੰਟੇ ਕੁੜੀਆਂ ਨੇ ਥੱਲੇ ਬੈਠੇ ਰਹੇ, ਉਹ ਸਾਨੂੰ ਉੱਪਰ ਭੇਜ ਦਿਆ ਕਰਨ, ਕਦੇ ਥੱਲੇ ਭੇਜ ਦਿਆ ਕਰਨ ਵੀ ਤੁਹਾਡਾ ਕਲੀਅਰ ਨਹੀਂ ਹੋਇਆ ਬਿੱਲ ਹਾਲੇ। ਅਸੀਂ ਉੱਤੋਂ ਆਏ ਥੱਲੇ, ਫਿਰ ਉਹਨਾਂ ਨੇ ਆਪ ਫੋਨ ਲਾਇਆ ਉੱਤੇ ਵੀ ਇਹਨਾਂ ਦਾ ਬਿੱਲ ਭੇਜੋ ਬਿੱਲ। ਜਿਵੇਂ ਜਿਵੇਂ ਸਾਡੇ ਪੈਸੇ ਜਮ੍ਹਾਂ ਕਰਾਏ ਸੀ, ਅਸੀਂ ਰਸੀਦਾਂ ਦਿਖਾਈਆਂ ਉਹਨਾਂ ਨੂੰ। ਉਹ ਕਹਿੰਦੇ ਤੁਹਾਡਾ ਇੰਨਾ ਬਿੱਲ ਬਣ ਗਿਆ। ਹੁਣ ਜਿਵੇਂ ਲਾਸਟ ਵਾਲੇ ਦਿਨ ਉਹਨਾਂ ਨੇ 20,300 ਰੁਪਈਆ ਲਿੱਤਾ ਸਾਡੇ ਕੋਲ, 14 ਰੁਪਈਏ, 20,314 ਸਾਡੇ ਕੋਲ ਰਸੀਦ ਆ। ਜਿਹੜੇ ਪਹਿਲੋਂ ਸੀਗੇ ਪੈਸੇ ਜਮ੍ਹਾਂ ਉਹ ਅਲੱਗ ਸੀ, ਜਿਹੜੀ ਅੱਜ ਜਿੱਦੇ ਛੁੱਟੀ ਲਿੱਤੀ ਅਸੀਂ, ਉਹ ਜਾ ਕੇ ਅਸੀਂ ਉੱਪਰ ਗਏ ਸੀ, ਉਦੋਂ ਤੁਹਾਨੂੰ ਦੱਸ ਹੀ ਦਿੱਤੀ ਪਹਿਲੋਂ ਗੱਲ ਅਸੀਂ ਵੀ ਲੇਡੀ ਸੀ।
ਤੇ ਹੁਣ ਫਿਰ ਉਹ ਆਏ ਆ ਇੱਥੇ ਹਸਪਤਾਲ ਵਾਲੇ ਡੈਡੀ ਦੀ ਬੋਡੀ ਲੈ ਕੇ ਕਿ ਨਹੀਂ?
ਉਹ ਜਿਨ੍ਹਾਂ ਦੀ ਲੇਡੀਜ਼ ਸੀ ਉਹ ਆਏ ਸੀਗੇ ਜੀ।
ਉਹ ਆਏ ਸੀ?
ਹਾਂਜੀ, ਉਹ ਗੱਡੀ ਜਿਹੜੀ ਛੱਡ ਕੇ ਗਈ ਸੀ ਇਹਨੂੰ, ਉਹੀ ਮੁੰਡਾ ਗੱਡੀ ਵਾਲਾ ਛੱਡ ਕੇ ਗਿਆ ਅਤੇ ਹੁਣ ਸਾਡੀ ਬੋਡੀ ਛੱਡ ਗਿਆ, ਆਪਦੀ ਉਹਨਾਂ ਦੀ ਲੇਡੀਜ਼ ਦੀ ਲੈ ਗਿਆ ਜੀ।
ਉਹ ਲੇਡੀਜ਼ ਕਿੱਥੋਂ ਦੇ ਸੀ?
ਉਹ ਲੁਧਿਆਣੇ ਦੇ ਸੀਗੇ ਜੀ।
ਅੱਛਾ, ਉਹ ਲੁਧਿਆਣੇ ਦੇ।
ਹਾਂ, ਉਹ ਹਾਂ ਲੁਧਿਆਣੇ ਦੇ ਸੀਗੇ ਜੀ।
ਠੀਕ ਹੈ, ਉਹ ਹਸਪਤਾਲ ਦੀ ਨਲਾਇਕੀ ਕਰਕੇ ਬੜਾ ਖੱਜਲ ਖੁਆਰ ਹੋਣਾ ਪਿਆ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੀ। ਅਸੀਂ ਤਾਂ ਜਸਕਾਰ ਹੀ ਕਰਦੇ ਨੇ, ਕੁਦਰਤੀ ਅਸੀਂ ਦੇਖਣ ਲੱਗੇ, ਨਵਾਉਣ ਲੱਗੇ, ਸਾਨੂੰ ਪਤਾ ਲੱਗ ਗਿਆ।
ਠੀਕ।
ਹਾਂ।
ਇੱਥੇ ਸਰ ਮੇਰੇ ਗੁਆਂਢ ਦੇ ਅੰਦਰ ਇੱਕ ਜੋਗਿੰਦਰ ਸਿੰਘ ਨਾਮ ਦੇ ਸਾਡੇ ਮਤਲਬ ਅੰਕਲ ਜੀ ਲੱਗਦੇ ਸੀਗੇ, ਜਿਨ੍ਹਾਂ ਨੂੰ ਚੈਸਟ ਇਨਫੈਕਸ਼ਨ ਹੋ ਗਈ ਸੀਗੀ ਤੇ ਜਿਨ੍ਹਾਂ ਨੂੰ ਪਹਿਲਾਂ ਇੱਥੇ ਰੱਖਿਆ ਸਿਵਲ ਹਸਪਤਾਲ, ਫਿਰ ਲੁਧਿਆਣੇ ਇਹਨਾਂ ਨੇ ਰੈਫਰ ਕਰਤਾ ਸੀ, ਦੀਪਕ ਹਸਪੀਟਲ ਲੁਧਿਆਣਾ 'ਚ ਲੈ ਗਏ ਸੀਗੇ। ਇਹ 5-6 ਦਿਨ ਉੱਥੇ ਦਾਖਲ ਰਹੇ। ਅੱਜ ਸਵੇਰੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਉਹਨਾਂ ਦੀ ਮੌਤ ਹੋ ਗਈ ਆ, ਵੀ ਤੁਸੀਂ ਇੱਥੇ ਪ੍ਰਬੰਧ ਕਰੋ, ਅਸੀਂ ਬਾਡੀ ਲੈ ਕੇ ਆਉਂਦੇ ਆ। ਚਲੋ ਜੀ, ਇਹ ਜਦੋਂ ਇੱਥੇ 2-3 ਘੰਟੇ ਨਾ ਆਏ, ਮੈਂ ਉਹਨਾਂ ਨੂੰ ਫੋਨ ਲਾਇਆ, ਕਹਿੰਦੇ ਵੀ ਅਸੀਂ ਬਿੱਲ ਬੁੱਲ ਕਰਾਉਣ ਲਈ ਲੇਟ ਹੋ ਗਿਆ ਥੋੜ੍ਹਾ ਜਿਹਾ, ਸਾਡਾ ਕਲੀਅਰ ਹੋ ਗਿਆ, ਤੁਰ ਪਏ ਆ। ਘਰੇ ਪਹੁੰਚੇ, ਬਾਡੀ ਕਬੜ ਸੀ। ਮੈਂ ਪੁੱਛਿਆ ਕਬੜ ਕਿਉਂ ਹੈ? ਕਹਿੰਦੇ ਵੀ ਡਾਕਟਰਾਂ ਨੇ ਕਿਹਾ ਵੀ ਇਹਨੂੰ ਤੁਸੀਂ ਜਲਦੀ ਖੋਲ੍ਹਣਾ ਨਹੀਂ ਹੈਗਾ, ਵੀ ਇਹਨੂੰ ਕੋਈ ਮੈਡੀਸਨ ਵਗੈਰਾ ਲਾਈ ਹੋਈ ਆ ਇਨਫੈਕਸ਼ਨ ਤੋਂ। ਚਲੋ ਹੈਰਾਨੀ ਹੋਈ ਜੀ, ਜਦੋਂ ਲੇਡੀਜ਼ ਨੇ ਦੇਖਿਆ, ਨਵਾਉਣ ਦੀ ਤਿਆਰੀ ਕੀਤੀ, ਤਾਂ ਮਨ ਨੂੰ ਇੱਕ ਬਹੁਤ ਵੱਡੀ ਮਹਿਕਮਾ ਸੱਟ ਵੱਜੀ ਵੀ ਇੰਨੀ ਕੁ ਸੱਟ ਵੱਜੀ ਆ ਵੀ ਇੱਕ ਲੇਡੀਜ਼ ਦੀ ਜਿਹੜੀ ਬਾਡੀ ਸੀ ਉਹ ਦੇਖੀ ਤਾਂ ਸਾਨੂੰ ਹੈਰਾਨੀ ਹੋਈ। ਤਾਂ ਅਸੀਂ ਤੁਰੰਤ ਹਸਪੀਟਲ ਨਾਲ ਕੰਟੈਕਟ ਕੀਤਾ। ਹਸਪੀਟਲ ਨੇ ਪਹਿਲਾਂ ਤਾਂ ਜਿੱਦਾਂ ਕੋਆਪਰੇਟ ਕਰਨਾ ਚਾਹੀਦਾ ਸੀ ਕੀਤਾ ਨਹੀਂ। ਰਿਸੈਪਸ਼ਨ 'ਤੇ ਵੀ ਜਿਹੜਾ ਸਟਾਫ ਸੀਗਾ, ਤੁਹਾਨੂੰ ਪਤਾ ਹੀ ਆ, ਉਹ ਕਦੇ ਇੱਧਰ ਅਸੀਂ ਗੱਲ ਕਰਾਉਂਦੇ ਹਾਂ ਜੀ, ਇਹ ਕਰਦੇ ਆ, ਉਹ ਕਰਦੇ ਹੋ। ਇੱਥੇ ਤਾਂ ਕਹਿ ਦਿੱਤਾ ਗਿਆ ਵੀ ਤੁਸੀਂ ਗਲਤ ਬਾਡੀ ਚੱਕ ਕੇ ਲੈ ਗਏ, ਤੁਹਾਡੇ ਬਿੱਲ ਨਹੀਂ ਕਲੀਅਰ ਹੋਏ ਸੀ। ਦੇਖੋ, ਬਲਕਿ ਬਿੱਲ ਕਲੀਅਰ ਹੋਏ ਤਾਂ ਦੀ ਬਾਡੀ ਚਿੱਤੀ, ਬਾਡੀ ਸਟਾਫ ਨੇ ਦਿੱਤੀ, ਮੋਰਚਰੀ ਚੋਂ ਕੱਢ ਕੇ ਦਿੱਤੀ ਆ ਜੀ। ਤੇ ਜਦੋਂ ਮੈਂ ਮਾਲਕ ਨਾਲ ਵੀ ਗੱਲ ਕੀਤੀ ਆ, ਮਤਲਬ ਉਹਨਾਂ ਦਾ ਵੀ ਰੁਪਈਆ ਬਹੁਤਾ ਵਧੀਆ ਨਹੀਂ ਸੀਗਾ। ਕਹਿਣ ਦਾ ਮਤਲਬ ਕੁੱਲ ਮਿਲਾ ਕੇ ਕੋਈ ਜਿੰਨੀ ਔਰਤ ਦੀ ਸਾਡੇ ਕੋਲ ਸਤਿਕਾਰਯੋਗ ਮਾਤਾ ਦੀ ਬਾਡੀ ਆਈ, ਉਹਨਾਂ ਦਾ ਪਰਿਵਾਰ ਵੀ ਪਰੇਸ਼ਾਨ ਸੀਗਾ ਜੀ ਤੇ ਇੱਧਰੋਂ ਇਹ ਵੀ ਪਰੇਸ਼ਾਨ ਹੋਏ ਅੱਜ। ਮਤਲਬ ਕਹਿ ਲਾ ਵੀ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਇਹਦੇ ਨਾਲ, ਇੱਕ ਹਸਪਤਾਲ ਦੀ ਗਲਤੀ ਨਾਲ ਹਸਪਤਾਲ ਨੇ ਇਲਾਜ ਨਹੀਂ ਕੀਤਾ, ਬਹੁਤ ਦੁੱਖ ਵਾਲੀ ਗੱਲ ਆ।
ਕੀ ਮੰਗ ਕਰਦੇ ਹੋ ਵੀ ਅੱਗੇ ਤੋਂ ਇਹ ਨਲਾਇਕੀ
ਮੰਗ ਕਰਦੇ ਆ ਜੀ, ਦੇਖੋ ਜਿਹੜੇ ਜ਼ਿੰਮੇਵਾਰ ਲੋਕ ਨੇ ਹਸਪਤਾਲ ਦੇ, ਜਿਹੜੇ ਲੋਕ ਨੇ ਹਸਪਤਾਲ, ਉਹਨਾਂ ਤੇ ਕਾਰਵਾਈ ਕਰੇ ਵੀ ਇਦਾਂ ਦੀ ਭਵਿੱਖ ਦੇ ਅੰਦਰ ਗਲਤੀ ਨਾ ਹੋਵੇ, ਕਿਸੇ ਦੀਆਂ ਵੀ ਜਿਹੜੀਆਂ ਭਾਵਨਾਵਾਂ ਹੈਗੀਆਂ, ਆਸਥਾਵਾਂ ਹੈਗੀਆਂ, ਖੱਜਲ ਖੁਆਰ ਨਾ ਹੋਣਾ ਪਵੇ ਜੀ।
ਤੇ ਆਮ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਅੱਜ ਬੜੀ ਖੱਜਲ ਖੁਆਰੀ ਹੋਈ ਹੈ ਜੀ, ਇਹ ਮਨ ਨੂੰ ਠੇਸ ਪਹੁੰਚੀ ਹੈ।
ਬਹੁਤ ਜ਼ਿਆਦਾ ਜੀ। ਦੇਖੋ ਇਹ ਸੰਸਕਾਰ ਕਰ ਦਿੰਦੇ ਜਾਂ ਕੁਝ ਵੀ ਹੋ ਜਾਂਦਾ ਜਾਂ ਉਹੀ ਕਰ ਦਿੰਦੇ ਜਿਹੜੇ ਉਹ ਬਾਡੀ ਉਹ ਲੈ ਜਾਂਦੇ, ਹੁੰਦੀਆਂ ਭਾਵਨਾਵਾਂ ਉਹ ਨੇਪਰੇ ਚੜ੍ਹਨਗੀਆਂ, ਨਹੀਂ ਤਾਂ ਅੱਜ ਬਹੁਤ ਵੱਡਾ ਇੱਕ ਪਾਪ ਹੋ ਜਾਣਾ ਸੀਗਾ ਜੀ।
ਮਤਲਬ ਕਿਸੇ ਹੋਰ ਦੀ ਬੋਡੀ ਸੀ ਤੇ ਕਿਸੇ ਦਾ ਸੰਸਕਾਰ ਹੋ ਜਾਣਾ।
ਬਿਲਕੁਲ ਬਿਲਕੁਲ ਜੀ, ਬਹੁਤ ਮੈਂ ਦੋਨਾਂ ਪਰਿਵਾਰਾਂ ਲਈ ਬਹੁਤ ਹੀ ਇੱਕ ਮਤਲਬ ਕਹਿ ਲਓ ਵੀ ਨਾ ਸਾਰੀ ਭੁੱਲਣ ਵਾਲਾ ਜਿਹੜਾ ਦੁੱਖ ਸੀ, ਕਸ਼ਟ ਸੀ, ਉਹ ਮਨ ਨੂੰ ਰਹਿਣਾ ਸੀਗਾ।
ਉਹ ਜਿਹਦੀ ਔਰਤ ਦੀ ਬੋਡੀ ਸੀ, ਉਹ ਵੀ ਲੁਧਿਆਣੇ ਤੋਂ ਹੀ ਸੀਗੇ।
ਉਹ ਵੀ ਲੁਧਿਆਣੇ ਤੋਂ ਸੀ। ਉਹਨਾਂ ਨੇ ਮੇਰੇ ਖਿਆਲ ਪੁਲਿਸ ਕੰਪਲੇਂਟ ਵੀ ਕੀਤੀ ਆ। ਹੁਣ ਇਹ ਤਾਂ ਦੇਖਣਾ ਹੋਏਗਾ ਵੀ ਵੱਡਾ ਹਸਪਤਾਲ ਆ ਜੀ, ਉਹ 'ਤੇ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ, ਪਰ ਉਹਨਾਂ ਨੇ ਪੁਲਿਸ ਨੇ ਕੰਪਲੇਂਟ ਕੀਤੀ ਆ। ਅਸੀਂ ਉਹਨਾਂ ਨੂੰ ਬੜੇ ਰਿਸਪੈਕਟਫੁਲੀ ਤਰੀਕੇ ਨਾਲ ਬਾਡੀ ਦਿੱਤੀ ਹੈ, ਕਿਉਂਕਿ ਉਹਨਾਂ ਦੀਆਂ ਵੀ ਗਾਂਹ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਸੀਗੀਆਂ।